ਸਤਨਾਮ ਸ੍ਰੀ ਵਾਹਿਗੁਰੂ ਜੀ। ਸਲੋਕ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੂਖਨ ਆਰਜਾ ਕਟੈ, ਸੰਤ ਕੈ ਦੂਖਨ ਜਮ ਤੇ ਨਹੀਂ ਛੁਟੈ। ਸੰਤ ਕੈ ਦੂਖਨ ਸੁਖ ਸਭ ਜਾਏ, ਸੰਤ ਕੈ ਦੂਖਨ ਨਰਕ ਮਹਿ ਪਾਏ। ਸੰਤ ਕੈ ਦੁਖਨ ਮਤ ਹੋਏ ਮਲੀਨ, ਸੰਤ ਕੈ ਦੁਖਨ ਸ਼ੋਭਾ ਤੇ ਹੀਨ। ਸੰਤ ਕੇ ਹੱਤੇ ਕੋ ਰਖੈ ਨਾ ਕੋਏ, ਸੰਤ ਕੈ ਦੁਖਨ ਥਾਨ ਭ੍ਰਿਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਮਿਹਰਾਂ ਦੇ ਦਾਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ੁਕਰਗੁਜ਼ਾਰ ਹੋਈਏ। ਦੋਵੇਂ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਪਾਸ ਸੀਸ ਨਿਵਾਈਏ, ਮਹਾਰਾਜ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ। ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਮਹਿਰਾਮਤ ਦੇ ਸਦਕਾ ਬਾਰਾਂ ਅਸ਼ਟਪਦੀਆਂ ਤੱਕਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਵਿਚਾਰ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ। ਮਹਾਰਾਜ ਪਾਤਸ਼ਾਹ ਜੀ ਨੇ ਦਇਆ ਕੀਤੀ, ਇੱਕ ਨਵੀਂ ਅਸ਼ਟਪਦੀ, ਨਵਾਂ ਸ਼ਲੋਕ ਜਿਹੜਾ ਹੈ, ਜਿੱਦਾਂ ਕਿ ਹਰ ਅਸ਼ਟਪਦੀ ਤੋਂ ਪਹਿਲਾਂ ਮਹਾਰਾਜ ਇੱਕ ਸ਼ਲੋਕ ਬਖਸ਼ਦੇ ਹਨ, ਔਰ ਇਹ ਸ਼ਲੋਕ ਜਿਹੜਾ ਹੈ ਸਾਡੀ ਜ਼ਿੰਦਗੀ ਦੇ ਅੰਦਰ ਬੜਾ ਹੀ ਮਾਇਨੇ ਰੱਖਦਾ ਹੈ। ਅੱਜ ਦਾ ਜਿਹੜਾ ਮੁਬਾਰਕ ਬਚਨ ਹੈ, ਇਸ ਸ਼ਬਦ ਨੂੰ ਅੱਜ ਦੇ ਦੇਹਧਾਰੀ ਜਿਹੜੇ ਬਾਬੇ ਹਨ, ਜਿਨ੍ਹਾਂ ਦੇ ਪੱਲੇ ਹੈ ਕੱਖ ਨਹੀਂ ਸਿਵਾਏ ਢੋਂਗ ਤੋਂ, ਸਿਵਾਏ ਪਖੰਡ ਦਿਓ, ਸਿਵਾਏ ਲੋਕਾਂ ਨੂੰ ਧਰਮ ਦੇ ਨਾਮ ਪਰ ਮੂਰਖ ਬਣਾਉਣ ਤੋਂ, ਉਹ ਇਸ ਮੁਬਾਰਕ ਬਚਨ ਨੂੰ ਆਪਣੇ ਉੱਪਰ ਬਹੁਤ ਜ਼ਿਆਦਾ ਵਰਤਦੇ ਹਨ। ਕੋਈ ਅਗਰ ਦੇਹਧਾਰੀ ਮਰ ਚੁੱਕਿਆ ਹੈ, ਉਹਦੀ ਬਰਸੀ ਮਨਾਉਣ ਲੱਗਿਆਂ ਵੀ ਬ੍ਰਹਮ ਗਿਆਨੀ ਜਾਂ ਸੰਤ ਲਫ਼ਜ਼ ਆਦਿਕ ਵਰਤ ਕੇ ਫਿਰ ਲੋਕਾਂ ਨੂੰ ਆਪਣੇ ਵੱਲ ਖਿੱਚਣ ਦਾ ਕਾਫੀ ਜ਼ਿਆਦਾ ਇਹ ਵੱਡਾ ਕੰਮ ਕਰਦੇ ਹਨ। ਪਰ ਇੱਥੇ ਮੈਂ ਬੇਨਤੀ ਕਰਾਂਗਾ, ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਤਾਂ ਆਹ ਵੀ ਗੱਲ ਲਿਖੀ ਗਈ ਹੈ, ਓਏ ਹਰ ਕੇ ਸੰਤ ਨ ਆਖੀਏ ਬਨਾਰਸ ਕੇ ਠੱਗ। ਮਹਾਰਾਜ ਪਾਤਸ਼ਾਹ ਕਹਿੰਦੇ ਵੀ ਇਹ ਸੰਤ ਨਹੀਂ ਹਨ, ਇਹ ਠੱਗ ਲੋਕ ਹਨ ਜਿਹੜੇ ਧਰਮ ਦੇ ਨਾਮ ਪਰ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਹਨ। ਇੱਕ ਇੱਥੇ ਮੈਂ ਹੋਰ ਬੇਨਤੀ ਕਰੂੰਗਾ, ਵੀ ਜਿਹੜੇ ਲੋਕ ਆਪਣੇ ਆਪ ਨੂੰ ਸੰਤ, ਬ੍ਰਹਮ ਗਿਆਨੀ ਜਾਂ ਸਾਧੂ ਅਖਵਾ ਕੇ ਗੁਰੂ ਸਾਹਿਬ ਪਾਤਸ਼ਾਹ ਦੇ ਸਾਹਮਣੇ ਆਪਣੇ ਆਪ ਨੂੰ ਮੱਥਾ ਟਿਕਵਾ ਰਹੇ ਜਾਂ ਆਪਣੇ ਮਰੇ ਹੋਏ ਸਾਧੂਆਂ ਦੀਆਂ, ਸੰਤਾਂ ਦੀਆਂ, ਬਾਬਿਆਂ ਦੀਆਂ ਬਰਸੀਆਂ ਮਨਾ ਰਹੇ ਹਨ, ਇਹਨਾਂ ਲੋਕਾਂ ਨੇ ਬਹੁਤਾਂਤ ਮੈਨੂੰ ਨਹੀਂ ਲੱਗਦਾ ਕਿ ਕਦੇ ਆਪਣੇ ਡੇਰਿਆਂ ਦੇ ਵਿੱਚ ਸਾਡੀ ਕੌਮ ਦੇ ਬੜੇ ਮਹਾਨ ਸ਼ਹੀਦ ਹੋਏ ਹਨ, ਅਨੇਕਾਂ ਸ਼ਹੀਦ ਹਨ, ਇੱਕ ਨਹੀਂ, ਭਾਈ ਤਾਰੂ ਸਿੰਘ ਹੋਣੀ, ਭਾਈ ਮਤੀ ਦਾਸ ਸਾਹਿਬ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਭਾਈ ਮਨੀ ਸਿੰਘ ਹੋਣੀ, ਜਿਨ੍ਹਾਂ ਦਾ ਕਿ ਪੂਰੇ ਦਾ ਪੂਰਾ ਪਰਿਵਾਰ ਹੀ ਸ਼ਹੀਦ ਹੋਇਆ ਹੈ। ਇਹ ਸਾਰੇ ਜਿੰਨੇ ਸ਼ਹੀਦ ਹੋਏ ਹਨ ਸਾਡੀ ਕੌਮ ਦੇ, ਕਦੇ ਇਹਨਾਂ ਦਾ ਕੋਈ ਸ਼ਹੀਦੀ ਦਿਹਾੜਾ ਜਾਂ ਕਦੇ ਕੋਈ ਇਹਨਾਂ ਦਾ ਜਨਮ ਦਿਹਾੜਾ ਆਪਣੇ ਡੇਰਿਆਂ ਦੇ ਵਿੱਚ ਮਨਾਇਆ ਹੋਵੇਗਾ। ਪਰ ਹਾਂ, ਆਪਣੇ ਮਰੇ ਹੋਏ ਸੰਤ ਦੀ, ਮਰੇ ਹੋਏ ਬਾਬੇ ਦੀ ਬਰਸੀ ਵੀ ਇਹ ਜ਼ਰੂਰ ਮਨਾਉਂਦੇ ਹਨ ਅਤੇ ਉਹਦਾ ਜਨਮ ਦਿਨ ਉਹ ਵੀ ਜ਼ਰੂਰ ਮਨਾਉਂਦੇ ਹਨ, ਜੋ ਕਿ ਗੁਰਬਾਣੀ ਨੇ ਦੇਹ ਧਾਰੀਆਂ ਤੋਂ ਬਚਣ ਵਾਸਤੇ ਕਿਹਾ ਵਾ। ਸਤਿਗੁਰੂ ਪਾਤਸ਼ਾਹ ਨੇ ਸਾਨੂੰ, ਗੁਰੂ ਕਲਗੀਧਰ ਮਹਾਰਾਜ ਜੀ ਨੇ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦੇ ਕੇ ਸਿੱਖਾਂ ਨੂੰ ਸਦਾ ਵਾਸਤੇ ਕਿਹਾ ਵੀ ਤੁਹਾਡੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਹਾਜ਼ਰ ਨਾਜ਼ਰ ਔਰ ਪ੍ਰਤੱਖ ਗੁਰੂ ਹਨ, ਤੁਸੀਂ ਹਮੇਸ਼ਾ ਇਹਨਾਂ ਦੀ ਅਗਵਾਈ ਨੂੰ ਕਬੂਲ ਕਰਦਿਆਂ ਹੋਇਆਂ ਸਿੱਖੀ ਸਿਧਾਂਤਾਂ ਦੀ ਪਾਲਣਾ ਕਰਨੀ ਹੈ। ਬਹੁਤਾਂਤ ਜਿੰਨੇ ਡੇਰੇਦਾਰ ਹਨ, ਸਭਨਾਂ ਦੀ ਆਪੋ ਆਪਣੀ ਮਰਿਆਦਾ ਹੈ, ਆਪੋ ਆਪਣੀ ਉਹਨਾਂ ਦੀ ਢੰਗ ਤਰੀਕੇ ਵਾਲੀ ਚੱਲਦੀ ਮਰਿਆਦਾ ਜਿਹੜੀ ਹੈ ਅਕਾਲ ਤਖਤ ਸਾਹਿਬ ਤੋਂ ਜਿਹੜੇ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵਾ, ਉਹਦਾ ਵੀ ਉਹ ਪਾਲਣ ਨਹੀਂ ਕਰਦੇ। ਪਰ ਆਪਣੇ ਆਪ ਨੂੰ ਬਹੁਤ ਜ਼ਿਆਦਾ ਰੱਬ ਦੇ ਨੇੜੇ ਅਖਵਾਉਣ ਵਾਲੇ, ਇਹ ਦਾਅਵਾ ਕਰਨ ਵਾਲੇ ਸੰਤ ਜਾਂ ਕੋਈ ਵੀ ਇੱਦਾਂ ਦੇ ਬਾਬੇ ਜਿਹੜੇ ਹਨ, ਗੁਰਬਾਣੀ ਦੇ ਵਿੱਚੋਂ ਇੱਕ ਉਹ ਲਫ਼ਜ਼ ਚੁਣ ਕੇ ਹਮੇਸ਼ਾ ਆਪਣੇ ਨਾਮ ਦੇ ਨਾਲ ਲਾਉਂਦੇ ਹਨ ਜਿਹੜਾ ਧਰਮ ਦੀ ਦੁਨੀਆ ਦੇ ਵਿੱਚ ਬੜਾ ਹੀ ਹਰਮਨ ਪਿਆਰਾ ਹੋ ਜਾਂਦਾ ਹੈ। ਹੁਣ ਅਗਰ ਅਸੀਂ ਸੰਤ ਦੀ ਗੱਲ ਕਰੀਏ ਤੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੱਕ ਦਾ ਜਿਹੜਾ ਰਾਜ ਹੋਇਆ ਵਾ, ਉਦੋਂ ਤੱਕ ਵੇਖੋ, ਇਤਿਹਾਸ ਪੜ੍ਹੋ, ਤੁਹਾਨੂੰ ਕਿਸੇ ਵੀ ਸੰਤ ਦਾ ਨਾਮ ਨਹੀਂ ਮਿਲੇਗਾ। ਹਮੇਸ਼ਾ ਸਿੱਖ ਇਤਿਹਾਸ ਦੀ ਗੱਲ ਜਦੋਂ ਆਪਾਂ ਕਰਦੇ ਹਾਂ, ਜੇ ਪੰਜਾਂ ਪਿਆਰਿਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਨਾਮ ਅੱਗੇ ਵੀ ਭਾਈ ਲਫ਼ਜ਼ ਲੱਗਦਾ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਇੱਦਾਂ ਪੰਜਾਂ ਪਿਆਰਿਆਂ ਦੇ ਨਾਮ ਅੱਗੇ ਵੀ ਭਾਈ ਲਫ਼ਜ਼ ਹੀ ਲੱਗਿਆ ਹੈ। ਜੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਨਾਮ ਅੱਗਰ ਅੱਗੇ ਬਾਬਾ ਸ਼ਬਦ ਵਰਤਿਆ ਗਿਆ ਹੈ। ਤੇ ਭਗਤ ਸਾਹਿਬਾਨ ਜਿਹੜੇ ਹੋਏ ਹਨ, ਜਿਨ੍ਹਾਂ ਦੀ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹਨਾਂ ਦੇ ਨਾਮਾਂ ਅੱਗੇ ਭਗਤ ਲਫ਼ਜ਼ ਲਿਖਿਆ ਗਿਆ ਹੈ। ਪਰ ਜਿਵੇਂ ਮਹਾਰਾਜਾ ਰਣਜੀਤ ਸਿੰਘ ਹੁਣ ਇਸ ਦੁਨੀਆ ਚੋਂ ਜਾਂਦੇ ਹਨ, ਅੰਗਰੇਜ਼ ਪੰਜਾਬ ਦੀ ਧਰਤੀ ਤੇ ਆਉਂਦੇ ਹਨ ਤੇ ਅੰਗਰੇਜ਼ਾਂ ਦੇ ਵੱਲੋਂ ਹੀ ਇਹ ਲੋਕ ਜਿਹੜੇ ਸਿੱਖੀ ਦੇ ਨਾਲੋਂ ਤੋੜਨ ਵਾਸਤੇ ਕੱਚੀਆਂ ਧਾਰਨਾਵਾਂ, ਕੱਚੀਆਂ ਬਾਣੀਆਂ ਪੜ੍ਹਨ ਵਾਸਤੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਸੀ ਅਤੇ ਇਹ ਲੋਕਾਂ ਦੇ ਵਿੱਚ ਬੜੇ ਹਰਮਨ ਪਿਆਰੇ ਹੋ ਜਾਂਦੇ ਹਨ। ਇਹ ਖਾਸ ਕਰਕੇ ਉਦੋਂ ਹਰਮਨ ਪਿਆਰੇ ਹੁੰਦੇ ਜਦੋਂ ਅੰਗਰੇਜ਼ ਅਫਸਰ ਵੀ ਇਹਨਾਂ ਦੇ ਪੈਰਾਂ ਦੇ ਵਿੱਚ ਆ ਕੇ ਬਹਿ ਜਾਂਦੇ। ਸੋ ਇਹਨਾਂ ਨੇ ਜ਼ਿਆਦਾਤਰ ਸਿੱਖੀ ਦੇ ਨਾਲੋਂ ਤੋੜਨ ਦਾ ਹੀ ਕੰਮ ਕੀਤਾ ਹੈ ਅਤੇ ਦੇਹਧਾਰੀਆਂ ਦੇ ਨਾਲ ਜੋੜਨ ਦਾ ਹੀ ਕੰਮ ਕੀਤਾ ਹੈ। ਆਓ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ, ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਸ਼ਲੋਕ ਮਹਾਰਾਜ ਨੇ ਕਿਹਾ ਵੀ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਮਹਾਰਾਜ ਨੇ ਕਿਹਾ ਵੀ ਸੰਤ ਉਹ ਆ, ਸੰਤ ਦਾ ਭਾਵ ਹੈ ਗੁਰੂ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆ ਜਾਂਦੇ ਹਾਂ ਤੇ ਮਹਾਰਾਜ ਸਾਡੇ ਸਾਰੇ ਦੁੱਖ ਤਕਲੀਫ ਜਿਹੜੇ ਹਨ ਉਹ ਖਤਮ ਕਰ ਦਿੰਦੇ ਹਨ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਮਹਾਰਾਜ ਕਹਿੰਦੇ ਵੀ ਉਹਨਾਂ ਸੇਵਕਾਂ ਦਾ ਉਧਾਰ ਹੁੰਦਾ ਹੈ ਜਿਹੜੇ ਗੁਰੂ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਜਾਂਦੇ ਹਨ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜੇ ਗੁਰੂ ਦੀ ਨਿੰਦਿਆ ਕਰਦੇ ਹਨ ਉਹ ਫਿਰ ਦੇਖੋ ਇਹ ਇੱਕ ਗੇੜ ਆ, ਉਹਦੇ ਵਿੱਚ ਹੀ ਤੁਰੇ ਰਹਿੰਦੇ ਹਨ ਜੰਮਣ ਮਰਨ। ਤੇ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ ਅਸ਼ਟਪਦੀ। ਅਸ਼ਟਪਦੀ ਤੋਂ ਭਾਵ ਹੈ ਕਿ ਅੱਠ ਪਦ। ਮਹਾਰਾਜ ਨੇ ਦਇਆ ਕੀਤੀ, ਸੰਤ ਕੇ ਦੂਖਨ ਆਰਜਾ ਘਟੈ, ਸੰਤ ਕੇ ਦੂਖਨ ਜਮ ਤੇ ਨਹੀਂ ਛੁਟੈ। ਮਹਾਰਾਜ ਨੇ ਕਿਹਾ ਵੀ ਜਿੰਨੀ ਮਰਜ਼ੀ ਕੋਈ ਉਮਰ ਵਧਾ ਲਵੇ ਜਾਂ ਕੋਈ ਘੱਟ ਉਮਰ ਵਾਲੇ ਵੀ ਹੁੰਦੇ ਹਨ। ਪਾਤਸ਼ਾਹ ਕਹਿੰਦੇ ਵੀ ਗੁਰੂ ਨੇ ਗੁਰੂ ਦੀ ਨਿੰਦਿਆ ਕਰਨ ਵਾਲਾ ਜਿਹੜਾ ਹੈ ਉਹ ਜਿੰਨੀ ਭਾਵੇਂ ਮਰਜ਼ੀ ਉਮਰ ਭੋਗ ਲਵੇ ਤੇ ਭਾਵੇਂ ਘੱਟ ਭੋਗ ਲਵੇ, ਹੈ ਉਹ ਧਰਤੀ ਤੇ ਬੋਝ ਹੈ। ਜਿਹੜਾ ਗੁਰੂ ਦੀ ਨਿੰਦਿਆ ਕਰਦਾ ਹੈ, ਗੁਰੂ ਦੀ ਬਰਾਬਰੀ ਕਰਦਾ ਹੈ, ਜਿਹੜਾ ਜਿਹੜਾ ਆਪਣੇ ਆਪ ਨੂੰ ਗੁਰੂ ਅਖਵਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਮਹਾਰਾਜ ਕਹਿੰਦੇ ਵੀ ਉਹ ਲੋਕ ਜਿਹੜੇ ਹਨ, ਸਤਿਗੁਰੂ ਜੀ ਨੇ ਕਿਹਾ ਸੰਤ ਕੇ ਦੂਖਨ ਜਮ ਤੇ ਨਹੀਂ ਛੁੱਟੇ। ਕਹਿੰਦੇ ਵੀ ਭਾਵੇਂ ਵੱਡੀ ਉਮਰ ਹੋਵੇ ਤੇ ਭਾਵੇਂ ਛੋਟੀ ਉਮਰ ਹੋਵੇ, ਹੈ ਉਹ ਨਿੰਦਕ, ਇਹਨਾਂ ਦੀ ਉਮਰ ਵੀ ਘੱਟ। ਮਹਾਰਾਜ ਨੇ ਕਿਹਾ ਸੰਤ ਕੇ ਦੂਖਨ ਜਮ ਤੇ ਨਹੀਂ ਛੁੱਟੇ। ਮਹਾਰਾਜ ਕਹਿੰਦੇ ਵੀ ਤਕਰੀਬਨ ਮੌਤ ਦਾ ਡਰ, ਜਮਾਂ ਦਾ ਡਰ ਇਹਨਾਂ ਨੂੰ ਸਤਾਉਂਦਾ ਰਹਿੰਦਾ। ਅੱਗੇ ਸਾਹਿਬ ਨੇ ਕਿਰਪਾ ਕੀਤੀ, ਸੰਤ ਕੇ ਦੂਖਨ ਸੁਖ ਸਭ ਜਾਏ, ਸੰਤ ਕੇ ਦੂਖਨ ਨਰਕ ਮਹਿ ਪਾਏ। ਮਹਾਰਾਜ ਨੇ ਕਿਰਪਾ ਕੀਤੀ ਵੀ ਜਿਹੜਾ ਕੋਈ ਗੁਰੂ ਦਾ ਨਿੰਦਕ ਹੈ, ਰੱਬ ਦੀ ਉਸਤਤ ਨਹੀਂ ਕਰਦਾ, ਰੱਬ ਦੇ ਦੱਸੇ ਹੋਏ ਰਾਹ ਤੋਂ ਅਲੱਗ ਹੋ ਕੇ ਚੱਲਦਾ ਹੈ, ਉਹਦੀ ਜ਼ਿੰਦਗੀ ਜਿਹੜੀ ਹੈ ਸੁੱਖਾਂ ਤੋਂ ਹੀਣੀ ਹੋ ਜਾਂਦੀ ਹੈ, ਮਨ ਕਰਕੇ ਉਹਨੂੰ ਸਕੂਨ ਨਹੀਂ ਮਿਲਦਾ। ਬਾਹਰੀ ਤੌਰ ਤੇ ਭਾਵੇਂ ਬਥੇਰਾ ਧਨ ਇਕੱਠਾ ਕੀਤਾ ਹੋਵੇ, ਬਾਹਰੀ ਤੌਰ ਤੇ ਬੜੀ ਭਾਵੇਂ ਦੌਲਤ ਇਕੱਠੀ ਕੀਤੀ ਹੋਵੇ, ਪਰ ਅੰਦਰੋਂ ਸਕੂਨ ਜਿਹੜਾ ਹੈ ਨਾ, ਮਨ ਬੜਾ ਉਹਦਾ ਪਰੇਸ਼ਾਨ ਰਹਿੰਦਾ ਹੈ। ਤੇ ਮਹਾਰਾਜ ਕਹਿੰਦੇ ਵੀ ਇਹਦੀ ਵਜ੍ਹਾ ਵਾ ਕਿ ਤੂੰ ਅਕਾਲ ਪੁਰਖ ਪਰਮਾਤਮਾ ਨੂੰ ਭੁੱਲਿਆ ਵਾ, ਗੁਰੂ ਦੀ ਵਡਿਆਈ ਉਸਤਤ ਕਰਨ ਦੀ ਬਜਾਏ ਉਸ ਦਾਤੇ ਤੋਂ ਮੂੰਹ ਫੇਰਿਆ ਵਾ। ਮਹਾਰਾਜ ਨੇ ਕਿਹਾ ਵੀ ਸੰਤ ਕੈ ਦੁਖਨ ਸੁੱਖ ਸਭ ਜਾਏ, ਸਾਰੇ ਸੁੱਖ ਜਿਹੜੇ ਹਨ ਉਹ ਚਲੇ ਜਾਂਦੇ ਹਨ, ਕਿਉਂਕਿ ਇਕੱਲਾ ਪੈਸਾ ਵੀ ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਨਹੀਂ ਲੈ ਕੇ ਆਉਂਦਾ, ਜਿੰਨਾ ਚਿਰ ਮਨ ਨੂੰ ਸ਼ਾਂਤੀ, ਮਨ ਨੂੰ ਸਕੂਨ ਨਹੀਂ ਮਿਲਦਾ। ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਸੰਤ ਕੇ ਦੁਖਨ ਨਰਕ ਮਹਿ ਪਾਏ। ਗੁਰੂ ਦਾ ਨਿੰਦਕ ਜਿਹੜਾ ਵਾ ਸਾਰੇ ਸੁੱਖ ਹੋਣ ਤੋਂ ਬਾਅਦ ਵੀ ਨਰਕਾਂ ਵਰਗੀ ਜ਼ਿੰਦਗੀ ਭੋਗ ਕੇ ਇਸ ਦੁਨੀਆ ਤੋਂ ਜਾਂਦਾ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸੰਤ ਕੇ ਦੁਖਨ ਮਤ ਹੋਏ ਮਲੀਨ, ਸੰਤ ਕੇ ਦੁਖਨ ਸ਼ੋਭਾ ਤੇ ਹੀਨ। ਮਹਾਰਾਜ ਨੇ ਕਿਹਾ ਵੀ ਮਤ ਜਿਹੜੀ ਹੈ ਉਹ ਭੈੜੀ ਹੋ ਜਾਂਦੀ ਹੈ, ਮੈਲੀ ਮੱਤ ਦਾ ਮਾਲਕ ਬਣਦਾ ਜਿਹੜਾ ਗੁਰੂ ਦੀ ਵਡਿਆਈ ਕਰਨ ਦੀ ਬਜਾਏ ਮਹਾਰਾਜ ਦਾ ਨਿੰਦਕ ਹੋ ਜਾਂਦਾ। ਮਹਾਰਾਜ ਕਹਿੰਦੇ ਵੀ ਉਹਦੀ ਮੱਤ ਹੀ ਬੜੀ ਭੈੜੀ ਹੈ, ਭੈੜੀ ਬੁੱਧੀ ਦਾ ਮਾਲਕ ਹੋਣ ਕਰਕੇ ਉਹਨੂੰ ਸਮਝ ਹੀ ਨਹੀਂ ਪੈਂਦੀ ਵੀ ਮੈਂ ਕਰਾਂ ਤੇ ਕੀ ਨਾ ਕਰਾਂ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸੰਤ ਕੇ ਦੁਖਨ ਸ਼ੋਭਾ ਤੇ ਹੀ, ਦੁਨੀਆ ਚੋਂ ਵੀ ਵਡਿਆਈ ਨਹੀਂ ਖੱਟਦਾ। ਗੁਰੂ ਦੇ ਕੋਲ ਤੇ ਉਹਨੇ ਕੀ ਵਡਿਆਈ ਖੱਟਣੀ, ਮਹਾਰਾਜ ਦੇ ਦਰ ਤੋਂ ਕੀ ਉਹਨੇ ਵਡਿਆਈ ਖੱਟਣੀ। ਦੁਨੀਆ ਵੀ ਉਹਨੂੰ ਮੂੰਹ ਲਾ ਕੇ ਨਹੀਂ ਰਾਜੀ, ਕਿਹਨੂੰ? ਜਿਹੜਾ ਗੁਰੂ ਦੀ ਵਡਿਆਈ ਨਹੀਂ ਕਰਦਾ। ਅੱਗੇ ਸਾਹਿਬ ਨੇ ਕਿਰਪਾ ਕੀਤੀ, ਸੰਤ ਕੇ ਦੁੱਖ ਸੰਤ ਕੇ ਹੱਥੇ ਕੋ ਰੱਖੈ ਨਾ ਕੋਏ, ਸੰਤ ਕੈ ਦੁਖਨ ਥਾਨ ਭ੍ਰਿਸ਼ਟ ਹੋਏ। ਮਹਾਰਾਜ ਦੇ ਵੱਲੋਂ ਫਿਟਕਾਰਿਆ ਕਿਤੇ ਨਹੀਂ ਥਾਂ ਪੈਂਦਾ। ਮਹਾਰਾਜ ਕਹਿੰਦੇ ਵੀ ਸੰਤ ਕੇ ਦੁਖਨ ਥਾਨ ਭ੍ਰਿਸ਼ਟ ਹੋਏ। ਉਹ ਲੋਕ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ, ਥਾਨ ਭ੍ਰਿਸ਼ਟ ਹੋਏ। ਮਹਾਰਾਜ ਕਹਿੰਦੇ ਵੀ ਜਿਸ ਜਗ੍ਹਾ ਤੇ ਬਹਿ ਜਾਂਦੇ ਹਨ ਉਹ ਜਗ੍ਹਾ ਨੂੰ ਵੀ ਮਲੀਨ ਕਰ ਦਿੰਦੇ ਹਨ, ਗੰਦੀ ਕਰ ਦਿੰਦੇ। ਅੱਗੇ ਸਾਹਿਬ ਨੇ ਕਿਰਪਾ ਕੀਤੀ, ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਹਾਂ, ਜੇ ਕਿਤੇ ਗੁਰੂ ਸਾਹਿਬ ਕਿਰਪਾ ਕਰ ਦੇਣ, ਮਹਾਰਾਜ ਮਿਹਰਬਾਨੀ ਕਰ ਦੇਣ ਨਿੰਦਕਾਂ ਦੇ ਉੱਤੇ, ਦੋਖੀਆਂ ਦੇ ਉੱਤੇ, ਭੈੜੀ ਮੱਤ ਵਾਲਿਆਂ ਦੇ ਉੱਤੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਹੋਰ ਹੋਰ ਪਾਸੇ ਤੁਰੇ ਫਿਰਦੇ। ਮਹਾਰਾਜ ਕਹਿੰਦੇ ਵੀ ਜੇ ਗੁਰੂ ਸਾਹਿਬ ਪ੍ਰਸੰਨ ਹੋ ਕੇ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ ਤੇ ਮਹਾਰਾਜ ਕਹਿੰਦੇ ਵੀ ਉਹ ਵੀ ਬਖਸ਼ੇ ਜਾਂਦੇ ਜਿਹੜੇ ਗੁਰੂ ਦੇ ਨਿੰਦਕ ਨੇ। ਮਹਾਰਾਜ ਕਹਿੰਦੇ ਵੀ ਗੁਰੂ ਦੇ ਨਿੰਦਿਆ ਕਰਨ ਵਾਲਿਆਂ ਦਾ ਵੀ ਉਧਾਰ ਹੋ ਜਾਂਦਾ ਹੈ, ਪਰ ਕਦੋਂ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਕਿਰਪਾ ਕਰ ਦਿੰਦੇ ਹਨ। ਸੋ ਆਓ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨੂੰ ਜ਼ਿੰਦਗੀ 'ਚ ਅਪਣਾਈਏ, ਹਮੇਸ਼ਾ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਰਹੀਏ। ਜੋ ਕੁਝ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਸੋਂ ਮਿਲ ਜਾਣਾ ਹੈ ਨਾ, ਉਹ ਹੋਰ ਪਾਸਿਓਂ ਕਿਤਿਓਂ ਨਹੀਂ ਮਿਲਣਾ ਹੈਗਾ। ਆਓ ਹਮੇਸ਼ਾ ਮਹਾਰਾਜ ਦਾ ਧੰਨਵਾਦ ਕਰੀਏ ਜੀ। ਭੁੱਲ ਚੁੱਕ ਦੀ ਬਖਸ਼ੋ ਖਿਮਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।